ਕੀ ਤੁਹਾਡਾ ਬੈਡ ਕਲੈਸਟਰੋਲ ਯਾਨੀ ਕਿ LDL ਵੱਧ ਰਿਹਾ ਹੈ? ਉਹਨੂੰ ਘਟਾਉਣ ਵਾਸਤੇ ਰਸੋਈ 'ਚ ਪਈ ਦਾਲਚੀਨੀ ਕਿੰਨੀ ਕੁ ਇਫੈਕਟਿਵ ਹੁੰਦੀ ਆ, ਇਸ ਗੱਲ 'ਚ ਕਿੰਨੀ ਕੁ ਸੱਚਾਈ ਆ ਜਾਂ ਫਿਰ ਇੱਕ ਮਿੱਥ ਆ, ਇਸ ਨੂੰ ਜਾਣਨ ਵਾਸਤੇ ਪੂਰੀ ਵੀਡੀਓ ਜ਼ਰੂਰ ਦੇਖਿਓ। ਤੇ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ 'ਚ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰੀ ਵੀਡੀਓਜ਼ ਦੇਖਦੇ ਆ। ਤੇ ਇੱਕ ਛੋਟੀ ਜਿਹੀ ਰਿਕੁਐਸਟ ਆ, ਅਗਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸ ਚੈਨਲ ਉੱਤੇ ਤੁਹਾਨੂੰ ਨੇਚਰਲ ਤਰੀਕੇ ਨਾਲ ਕਿੱਦਾਂ ਆਪਾਂ ਤੰਦਰੁਸਤ ਫਿਟ ਰਹਿ ਸਕਦੇ ਹਾਂ, ਉਹਦੇ ਸੰਬੰਧ ਵਿੱਚ ਵੀਡੀਓਜ਼ ਮਿਲਣਗੀਆਂ। ਤੇ ਅੱਜ ਦਾ ਜਿਹੜਾ ਟੌਪਿਕ ਹੈਗਾ ਬਈ ਆਪਾਂ ਬੈਡ ਕਲੈਸਟਰੋਲ ਨੂੰ ਘਟਾਉਣ ਵਾਸਤੇ ਦਾਲਚੀਨੀ ਦੀ ਵਰਤੋਂ ਕਰ ਸਕਦੇ ਹਾਂ, ਕਿੱਦਾਂ, ਕਿੰਨੀ ਕੁ ਇਫੈਕਟਿਵ ਹੁੰਦੀ ਹੈ ਉਹ। ਤੇ ਅੱਜ ਕੱਲ੍ਹ ਜ਼ਿਆਦਾਤਰ ਲੋਕਾਂ ਦਾ ਜਿਹੜਾ ਖਾਣਾ ਪੀਣਾ ਬਹੁਤ ਹੀ ਗਲਤ ਹੋ ਚੁੱਕਾ ਆ ਤੇ ਫਿਜ਼ੀਕਲ ਐਕਟੀਵਿਟੀ ਦੀ ਕਮੀ ਹੋਣ ਦੇ ਕਰਕੇ ਬਾਡੀ ਦੇ ਵਿੱਚ ਫੈਟ ਜਮ੍ਹਾਂ ਹੋ ਰਹੀ ਆ, ਬਲੱਡ ਪ੍ਰੋਫਾਈਲ ਜਿਹੜੀ ਆ ਉਹਦੇ ਵਿੱਚ ਟ੍ਰਾਈਗਲਿਸਰਾਈਡ ਵੱਧ ਰਿਹਾ ਆ, ਬੈਡ ਕਲੈਸਟਰੋਲ ਵੱਧ ਰਿਹਾ ਆ, ਯਾਨੀ ਕਿ ਖੂਨ ਗਾੜਾ ਹੋ ਰਿਹਾ, ਜਿਹਦੇ ਕਰਕੇ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ, ਨਾੜਾਂ ਦੇ ਵਿੱਚ blockage, heart diseases, high blood pressure, sugar, diabetes ਦੀ ਪ੍ਰੋਬਲਮ, ਬਹੁਤ ਸਾਰੀਆਂ ਇੱਦਾਂ ਦੀਆਂ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਜਿਹੜੀਆਂ ਤੁਹਾਡੇ ਓਵਰ ਫੈਟ ਕਰਕੇ ਹੁੰਦੀਆਂ ਹੈਗੀਆਂ ਜਾਂ ਫਿਰ ਜਿਹੜਾ ਹਾਈ ਬੈਡ ਕਲੈਸਟਰੋਲ ਹੁੰਦਾ ਉਹਦੇ ਕਰਕੇ ਹੁੰਦੀਆਂ ਹੈਗੀਆਂ। ਤੇ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਪਹਿਲਾਂ ਤਾਂ ਸਾਡਾ ਜਿਹੜਾ ਲਾਈਫ ਸਟਾਈਲ ਉਹ ਸਹੀ ਹੋਣਾ ਚਾਹੀਦਾ। ਤੁਸੀਂ ਐਕਸਰਸਾਈਜ਼, ਫਿਜ਼ੀਕਲ ਐਕਟੀਵਿਟੀ ਕਰੋ, ਖਾਣ ਪੀਣ ਦਾ ਧਿਆਨ ਰੱਖੋ, ਪ੍ਰੋਪਰ ਬੈਲੈਂਸ ਡਾਈਟ ਰਹਿਣੀ ਚਾਹੀਦੀ ਆ। ਤੇ ਨਾਲ ਦੀ ਨਾਲ ਜਿਹੜੇ ਤੁਹਾਨੂੰ ਆਪਾਂ ਨੁਸਖੇ ਵਗੈਰਾ ਦੱਸੀਦੇ ਆ ਨੇਚਰਲ ਸਾਇੰਸ ਬੇਸਡ, ਉਹਨਾਂ ਨੂੰ ਵੀ ਤੁਸੀਂ ਫੋਲੋ ਕਰ ਸਕਦੇ ਆ। ਤੇ ਕੋਈ ਵੀ ਆਪਾਂ ਤੁਹਾਨੂੰ ਚੀਜ਼ ਦੱਸਦੇ ਆ ਜਾਂ ਹੋਮ ਰੈਮੇਡੀ ਦੱਸਦੇ ਆ, ਉਹ ਮੈਡੀਸਨ ਦਾ ਕੋਈ ਸਬਸਟੀਟਿਊਟ ਨਹੀਂ ਹੁੰਦਾਗਾ, ਮੈਡੀਸਨ ਆਪਣੀ ਜਗ੍ਹਾ ਹੁੰਦਾ। ਇੱਕ ਲਾਈਫ ਸਟਾਈਲ ਦੇ ਵਿੱਚ ਤੁਸੀਂ ਇਹ ਚੀਜ਼ਾਂ ਅਪਣਾ ਸਕਦੇ ਆ। ਜਿਹੜੀ ਸਿਨਾਮੋਨ ਯਾਨੀ ਕਿ ਦਾਲਚੀਨੀ ਹੁੰਦੀ ਹੈ, ਉਹਦੇ ਵਿੱਚ ਤਿੰਨ ਐਕਟਿਵ ਕੰਪਾਊਂਡ ਹੁੰਦੇ ਆ, ਜਿਹਦੇ ਵਿੱਚ ਸਿਨਮਐਲਡੀਹਾਈਡ ਹੋ ਗਿਆ, ਪੋਲੀਫਿਨੋਲਸ ਹੋ ਗਿਆ, ਫਲੇਵੋਨੋਇਡਸ ਹੋ ਗਿਆ। ਜਿਹੜੇ ਐਂਟੀਆਕਸੀਡੈਂਟਸ ਹੁੰਦੇ ਨੇ, ਇਹ ਜਿਹੜਾ ਬੈਡ ਕਲੈਸਟਰੋਲ ਹੁੰਦਾ LDL, ਉਹਦੀ ਆਕਸੀਡੇਸ਼ਨ ਨੂੰ ਕੰਟਰੋਲ ਕਰਦੇ ਆ, ਮਤਲਬ ਉਹਨੂੰ ਬਣਨ ਦੇ ਵਿੱਚ ਕੰਟਰੋਲ ਕਰਦੇ ਆ। ਤੇ ਇਹਦੇ ਨਾਲ ਜਿਹੜਾ ਹਾਈ ਬੈਡ ਕਲੈਸਟਰੋਲ ਹੁੰਦਾ ਹੈ ਨਾੜਾਂ ਦੇ ਵਿੱਚ, ਉਹ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ। ਸੈਕੰਡ ਜਿਹੜੀ ਚੀਜ਼ ਹੁੰਦੀ ਹੈਗੀ ਆ, ਇਹ ਮੈਟਾਬੋਲਿਜ਼ਮ ਨੂੰ ਫਾਸਟ ਕਰਦੇ ਆ। ਅਗਰ ਤੁਹਾਡਾ ਮੈਟਾਬੋਲਿਜ਼ਮ ਫਾਸਟ ਆ, ਤੁਹਾਡੀ ਜਿਹੜੀ ਬਾਡੀ ਦੀ ਰਿਕੁਆਇਰਮੈਂਟ ਹੁੰਦੀ ਹੈ ਐਨਰਜੀ ਦੀ, ਉਹ ਜ਼ਿਆਦਾ ਹੁੰਦੀ ਹੈ, ਉਹਦੇ ਕਰਕੇ ਵੀ ਜਿਹੜੀ ਫੈਟ ਉਹ ਸਟੋਰ ਨਹੀਂ ਹੁੰਦੀ ਹੈਗੀ। ਅਗਲਾ ਜਿਹੜਾ ਗੁਣ ਹੁੰਦਾ ਦਾਲਚੀਨੀ ਦੇ ਵਿੱਚ ਕਿ ਇਹ ਹਾਈ ਬਲੱਡ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਹੈਲਪ ਕਰਦੀ ਆ। ਤੁਸੀਂ ਅਗਰ ਦਾਲਚੀਨੀ ਪ੍ਰੋਪਰ ਤਰੀਕੇ ਨਾਲ ਯੂਜ਼ ਕਰਦੇ ਆ ਤੇ ਕੁਝ ਹੀ ਹਫ਼ਤਿਆਂ ਵਿੱਚ ਜਿਹੜੀ ਬਲੱਡ ਸ਼ੂਗਰ ਕੰਟਰੋਲ ਹੋਣੀ ਹੋਈ ਸ਼ੁਰੂ, ਜਿਹੜਾ ਖੂਨ ਦਾ ਗਾੜਾਪਨ ਹੁੰਦਾ ਉਹ ਘਟਣਾ ਸ਼ੁਰੂ ਹੋ ਜਾਂਦਾ। ਜਿਹੜੀ ਦਾਲਚੀਨੀ ਆ ਉਹ ਲਿਵਰ ਦੇ ਉੱਤੇ ਵੀ ਪ੍ਰਭਾਵ ਪਾਉਂਦੀ ਆ, ਕਿਉਂਕਿ ਇਹਦੇ ਨਾਲ ਜਿਹੜੇ ਐਂਜ਼ਾਈਮਸ ਹੁੰਦੇ ਆ ਕੰਟਰੋਲ ਕਰਦੇ ਆ ਬੈਡ ਕਲੈਸਟਰੋਲ ਨੂੰ, ਉਹ ਬਣਨ ਤੋਂ ਰੋਕਦੇ ਆ। ਉਹਦੇ ਨਾਲ ਵੀ ਜਿਹੜਾ ਬੈਡ ਕਲੈਸਟਰੋਲ ਆ ਉਹ ਕੰਟਰੋਲ ਹੁੰਦਾ। ਦਾਲਚੀਨੀ ਜਿਹੜਾ ਅਗਲਾ ਗੁਣ ਹੁੰਦਾ ਹੈਗਾ, ਜਿਹੜੀ ਬਾਡੀ 'ਚ ਇਨਫਲੇਮੇਸ਼ਨ ਯਾਨੀ ਕਿ ਸੋਜ ਹੁੰਦੀ ਆ ਉਹਨੂੰ ਵੀ ਕੰਟਰੋਲ ਕਰਦੀ। ਜਿਹੜੀ ਸੋਜ ਇਨਫਲੇਮੇਸ਼ਨ ਹੁੰਦੀ ਆ ਸਰੀਰ ਦੇ ਅੰਗਾਂ ਦੇ ਵਿੱਚ, ਔਰਗਨ ਦੇ ਵਿੱਚ ਜਦੋਂ ਹੋਣ ਲੱਗ ਪੈਂਦੀ ਆ, ਉਹਦੇ ਨਾਲ ਵੀ ਜਿਹੜੇ ਅੰਗ ਆ ਪ੍ਰੋਪਰਲੀ ਕੰਮ ਨਹੀਂ ਕਰਦੇ, ਜਿਹੜੇ ਇੰਟਰਨਲਸ ਹੁੰਦੇ ਆ, ਜਿਵੇਂ ਲਿਵਰ ਹੋ ਗਿਆ ਜਾਂ ਫਿਰ ਦਿਲ ਹੋ ਗਿਆ, ਫੇਫੜੇ ਹੋ ਗਏ, ਤੇ ਅਗਰ ਪ੍ਰੋਪਰਲੀ ਕੰਮ ਨਹੀਂ ਕਰਦੇ ਹੈਗੇ, ਜਿਹੜੀ ਬਲੱਡ ਪ੍ਰੋਫਾਈਲ ਉਹ ਵਿਗੜ ਜਾਂਦੀ ਆ। ਇਸ ਕਰਕੇ ਇਹ ਸਰੀਰ ਦੀ ਸੋਜ ਨੂੰ ਘਟਾਉਣ ਦੇ ਵਿੱਚ ਵੀ ਹੈਲਪ ਕਰਦੀ ਆ। ਇਹਦਾ ਐਂਟੀ ਇਨਫਲੇਮੇਟਰੀ ਗੁਣ ਹੋਣ ਕਰਕੇ ਜਿਹੜੀਆਂ ਦਿਲ ਦੀਆਂ ਨਾੜਾਂ ਹੁੰਦੀਆਂ ਹੈਗੀਆਂ, ਬਲੱਡ ਸਰਕੂਲੇਟ ਜਿਹੜਾ ਕਰਦਾ, ਬਲੱਡ ਵੈਸਲਸ ਹੁੰਦੀਆਂ ਉਹ ਰਿਲੈਕਸ ਰਹਿੰਦੀਆਂ ਹੈਗੀਆਂ, ਪ੍ਰੋਪਰ ਤਰੀਕੇ ਨਾਲ ਬਲੱਡ ਸਰਕੂਲੇਸ਼ਨ ਹੁੰਦੀ ਹੈ ਤੇ ਹਾਰਟ ਡਿਸੀਜ਼ ਦਾ ਜਿਹੜਾ ਖਤਰਾ ਉਹ ਘਟ ਜਾਂਦਾ। ਤੇ ਦੋਸਤੋ, ਇਹ ਗੁਣ ਦਾਲਚੀਨੀ ਦੇ, ਇਹ ਜਿਹੜੇ ਗੁਣ ਹੈਗੇ, ਤੁਹਾਨੂੰ ਇਹਨਾਂ ਦਾ ਬੈਨੀਫਿਟ ਤਦੇ ਹੀ ਹੋਣਾ ਹੈਗਾ ਅਗਰ ਤੁਸੀਂ ਪ੍ਰੋਪਰ ਆਪਣਾ ਲਾਈਫ ਸਟਾਈਲ ਸਹੀ ਕਰਦੇ ਆ, ਜਿਹਦੇ ਵਿੱਚ ਪ੍ਰੋਪਰ ਐਕਸਰਸਾਈਜ਼ ਕਰਦੇ ਆ, ਫਿਜ਼ੀਕਲ ਐਕਟੀਵਿਟੀ ਕਰਦੇ ਆ, ਸਰੀਰ ਦਾ ਤੁਹਾਡੇ ਦਾ ਜ਼ੋਰ ਲੱਗਦਾ ਆ, ਤੇ ਨਾਲ ਦੀ ਨਾਲ ਜਿਹੜੀ ਆਪਣੀ ਖੁਰਾਕ ਦਾ ਧਿਆਨ ਰੱਖਦੇ ਆ, ਜਿਹੜੇ ਜ਼ਿਆਦਾ ਮਿੱਠੇ ਵਾਲੀਆਂ ਚੀਜ਼ਾਂ, ਜ਼ਿਆਦਾ ਤਲੀਆਂ ਚੀਜ਼ਾਂ, ਜਿਹੜੇ ਆਇਲੀ ਫੂਡ ਹੁੰਦਾ, ਫਾਸਟ ਫੂਡ ਹੁੰਦਾ, ਉਹ ਤੋਂ ਪਰਹੇਜ਼ ਕਰਨਾ ਐਂਡ ਜਿਹੜਾ ਬੈਲੈਂਸ ਮੀਲ ਹੁੰਦਾ, ਹਾਈ ਪ੍ਰੋਟੀਨ ਡਾਈਟ, ਮਤਲਬ ਬੈਲੈਂਸ ਹੋਣਾ ਚਾਹੀਦਾ protein, carbohydrates, fat, water, minerals and vitamins and fibre ਜਿਹੜੇ ਹੁੰਦੇ ਆ, ਪ੍ਰੋਪਰ ਮਤਲਬ ਕਿ ਤੁਹਾਡੇ ਬੈਲੈਂਸ ਹੋਣਾ ਚਾਹੀਦਾ ਮੀਲ, ਤਾਂ ਜਾ ਕੇ ਜਿਹੜੇ ਨੁਸਖੇ ਹੁੰਦੇ ਆ ਸਾਡੀ ਬੋਡੀ ਨੂੰ ਲਾਭ ਪ੍ਰੋਵਾਈਡ ਕਰਦੇ ਆ। ਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਵੀ ਦਾਲਚੀਨੀ ਯੂਜ਼ ਕਿੱਦਾਂ ਕਰਨੀ ਆ। ਤੁਸੀਂ ਇਹਨੂੰ ਪਾਣੀ ਦੇ ਵਿੱਚ ਇਹਦੀਆਂ ਦੋ ਕੁ ਸਟਿੱਕਾਂ ਉਬਾਲ ਕੇ ਇੱਕ ਜਾਂ ਦੋ ਵਾਰੀ ਦਿਹਾੜੀ 'ਚ ਪੀ ਸਕਦੇ ਆ। ਤੇ ਵੱਧ ਤੋਂ ਵੱਧ ਇਹਦੀ ਵਰਤੋਂ ਤੁਸੀਂ ਜਿਹੜਾ ਅਗਰ ਪਾਊਡਰ ਬਣਾਇਆ ਤੇ ਅੱਧਾ ਕੁ ਚਮਚਾ ਦਿਹਾੜੀ ਦੇ ਵਿੱਚ ਕਰਨਾ, ਉਹਨੂੰ ਦੋ ਜਾਂ ਤਿੰਨ ਪਾਰਟ ਦੇ ਵਿੱਚ ਕਰ ਸਕਦੇ ਆ। ਤੇ ਇਹ ਨਹੀਂ ਹੈਗਾ ਤੁਸੀਂ ਮਿੱਠੇ ਵਾਲੀ ਚਾਹ ਦੇ ਵਿੱਚ ਪਾ ਕੇ ਇਹਨੂੰ ਪੀ ਜਾਓ, ਉਹਦੇ ਨਾਲ ਤੁਹਾਡੀ ਕੈਲਰੀਜ਼ ਜ਼ਿਆਦਾ ਇਨਟੇਕ ਹੋਈ ਜਾਣੀ ਆ ਸ਼ੂਗਰ ਦੇ ਨਾਲ। ਸਿੰਪਲ ਗ੍ਰੀਨ ਟੀ ਦੇ ਵਿੱਚ ਪਾ ਕੇ ਪੀ ਲਓ ਜਾਂ ਪਾਣੀ ਦੇ ਵਿੱਚ ਉਬਾਲ ਕੇ ਪੀ ਲਓ, ਜਾਂ ਫਿਰ ਜਿਹੜਾ ਦਾਲ ਸਬਜ਼ੀ ਹੁੰਦੀ ਉੱਤੇ ਸਪ੍ਰਿੰਕਲ ਕਰਕੇ ਇੱਦਾਂ ਆਪਾਂ ਮਸਾਲਾ ਪਾਉਂਦੇ ਆ, ਇੱਦਾਂ ਹੀ ਛਿੜਕਾ ਕੇ ਉੱਤੇ ਬਣੀ ਉਹ ਤੇ ਉੱਦਾਂ ਵੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਆ। ਤੇ ਦੋਸਤੋ, ਇਹ ਸੀ ਦਾਲਚੀਨੀ ਖਾਣ ਦੇ ਬੈਡ ਕਲੈਸਟਰੋਲ ਘਟਾਉਣ ਲਈ ਫਾਇਦੇ। ਤੇ ਦੋਸਤੋ, ਇਹ ਜਿਹੜੀ ਐਡਵਾਈਸ ਹੈਗੀ ਆ ਕੋਈ ਮੈਡੀਕਲ ਐਡਵਾਈਸ ਨਹੀਂ ਹੈਗੀ। ਅਗਰ ਤੁਹਾਨੂੰ ਕੋਈ ਇੱਦਾਂ ਦੀ ਡਿਸੀਜ਼ ਆ, ਬਿਮਾਰੀ ਦਿਲ ਨਾਲ ਰਿਲੇਟਡ, ਤੁਸੀਂ ਆਪਣੇ ਡਾਕਟਰ ਨਾਲ ਜ਼ਰੂਰ ਕੰਸਲਟ ਕਰੋ। ਤੇ ਆਸ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਕਿਰਪਾ ਕਰਕੇ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਅਤੇ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ।